ਤੇ ਸਾਨੂੰ ਤਾਂ ਐਂ ਸੀ ਵੀ ਰਾਤ ਤੱਕ ਹਜੇ ਬਰਫ਼ਬਾਰੀ ਦੀ ਉਮੀਦ ਸੀ, ਪਰ ਸ਼ਾਮ ਦੇ ਚਾਰ ਵਜੇ ਚਾਰ ਵਜੇ ਸ਼ੁਰੂ ਹੋ ਗਈ। ਹੈ ਵੀ ਦੇਖੀਏ ਬਾਹਰ ਦਾ ਮਾਹੌਲ ਕੀ ਹੈ।
ਕਿਉਂ?
ਅੱਠ ਵੱਜ ਗਏ ਸਵੇਰ ਦੇ, ਧੁੱਪ ਦੀ ਅਜੇ ਬਾਈ ਢਾਈ ਵੀ ਨਹੀਂ, ਸੂਰਜ ਦੀ ਰੌਸ਼ਨੀ ਜਮੀ ਵੀ ਨਹੀਂ। ਸਾਨੂੰ ਐ ਸੀ ਵੀ ਲੇਟ ਨਿਕਲਾਂਗੇ ਥੋੜਾ ਜਿਹਾ ਤੇ ਵੀ ਜਦੋਂ ਸੂਰਜ ਨਿਕਲਿਆ ਆ, ਪਰ ਠੰਡ ਇੰਨੀ ਜ਼ਿਆਦਾ ਹੈ। ਡਬਲ ਲੇਅਰ ਗਲਵਜ਼ ਪਹਿਨਣੇ ਪੈ ਰਹੇ ਆ। ਆ ਲੇਅਰ ਸਿੰਗਲ ਲੇਅਰ ਆ ਹੈ, ਬੇਸ ਬੇਸ ਲੇਅਰ ਬੋਲਦੇ ਇਹਨੂੰ, ਤੇ ਉੱਤੋਂ ਦੀ ਇੱਕ ਲੇਅਰ ਆ ਹੋਰ ਲਾਉਣੀ ਪੈਂਦੀ ਹੈ ਤੇ ਫੇਰ ਕਿਤੇ ਤਿਆਰੀ ਹੁੰਦੀ ਹੈ। ਤੇ ਹੁਣ ਐ ਵੀ ਤਿਆਰੀ ਕਰ ਲਈਏ ਬੈਠੇ ਬੈਠੇ ਪਹਿਲਾਂ, ਨਾਲ ਤੁਹਾਨੂੰ ਥੋੜੇ ਜਿਹਾ ਦਿਖਾ ਦਿੰਦੇ ਆ ਵੀ ਸਾਡਾ ਜਿਹੜਾ ਇਹ ਘਰ ਹੈ ਐਡਾ ਕੁ, ਇਹ ਘਰ 'ਚ ਸਾਡੇ ਕਿਵੇਂ ਦਾ ਮਾਹੌਲ ਹੈ। ਤੇ ਆ ਦੋ ਦੋ ਸਾਡੇ ਕੋਲੇ ਸਲੀਪਿੰਗ ਬੈਗ ਨੇ, ਡਬਲ ਹੈ ਇਹ। ਆਹ ਸਲੀਪਿੰਗ ਬੈਗ ਹੈ, ਉੱਤੋਂ ਦੀ ਆਹ ਪਾਉਣਾ ਪੈਂਦਾ ਹੈਗਾ। ਤੇ ਫੇਰ ਕਿਤੇ ਜਿਵੇਂ ਇਜਿਪਟ ਵਾਲੀਆਂ ਮੰਮੀਜ਼ ਹੁੰਦੀਆਂ ਨਾ, ਉਹ ਬਣ ਜਾਂਦੇ ਆ।
ਮੰਮੀ ਬਣ ਜਾਂਦਾ ਆਪਾਂ।
ਤੇ ਫੇਰ ਕਿਤੇ ਮਾੜੀ ਮੋਟੀ ਮਤਲਬ ਐ ਹੁੰਦਾ ਵੀ ਠੰਡ ਕੰਟਰੋਲ ਹੈ, ਰੁਕਦੀ ਤਾਂ ਨਹੀਂ ਜਮਾ। ਤੇ ਇਹਦੇ ਤੇ ਬਰਫ਼ ਜੰਮੀ ਹੁੰਦੀ ਹੈ ਸਵੇਰ ਨੂੰ, ਮੈਂ ਤੁਹਾਨੂੰ ਲਾ ਕੇ ਵੀ ਦਿਖਾ ਦੇਣਾ, ਮੈਨੂੰ ਲੱਗਦਾ ਜੰਮੀ ਹੋਊਗੀ, ਹਟ ਗਈ ਹੋਊ। ਸਵੇਰੇ ਨਾ ਛੇ ਵਜੇ ਆਹ ਦੇਖੋ, ਆ ਲੱਗਦੀ ਆ ਤੁਹਾਨੂੰ ਦੇਖਣ ਨੂੰ? ਆ ਹੁਣ ਤੁਹਾਨੂੰ ਪਤਾ ਲੱਗਿਆ ਨਾ ਵੀ ਬਰਫ਼ ਹੈ, ਦੇਖਣ ਨੂੰ ਇਹ ਤੇ ਲੱਗਦਾ ਨਹੀਂ, ਇਹ ਸਾਰੇ ਪਾਸੇ ਬਰਫ਼ ਜੰਮੀ ਹੋਈ। ਜੇ ਇੱਧਰੋਂ ਦਿਖਾਵਾਂ ਤੁਹਾਨੂੰ, ਘਟ ਗਈ ਇੱਥੇ। ਆਹ ਦੇਖੋ ਇੰਨੀ ਇੰਨੀ ਬਰਫ਼ ਹੈਗੀ ਟੈਂਟ ਦੇ ਅੰਦਰ। ਤੁਸੀਂ ਅੰਦਾਜ਼ਾ ਲਾਓ ਠੰਡ ਕਿੰਨੀ ਹੋਊਗੀ। ਮਾਈਨਸ ਤੀਹ ਡਿਗਰੀ ਟੈਂਪਰੇਚਰ ਰਾਤ ਦਾ ਸੀਗਾ, ਮਾਈਨਸ ਤੀਹ ਜਦੋਂ ਅਸੀਂ ਸੁੱਤੇ ਸੀਗੇ। ਤੇ ਤਾਂ ਕਰਕੇ ਸੂਰਜ ਤੋਂ ਬਿਨਾਂ ਇੱਥੇ ਗਤੀ ਨਹੀਂ, ਸੂਰਜ ਆਵੇ ਫੇਰ ਹੀ ਕੰਮ ਬਣੇ। ਤੇ ਹੁਣ ਤਿਆਰੀ ਕਰ ਲਈਏ ਮਾੜਾ ਜਿਹਾ ਤੇ ਕੱਪੜੇ ਕੁੱਪੜੇ ਕੱਸ ਲਈਏ, ਫਿਰ ਬਾਹਰ ਨਿਕਲਦੇ ਆ, ਬਾਹਰ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਆ ਕਿਹੋ ਜਿਹਾ ਹੈਗਾ। ਠੰਡ ਤੋਂ ਬਚਣ ਲਈ ਨਾ ਜਰਾਬਾਂ ਸਾਨੂੰ ਇੰਨੀਆਂ ਇੰਨੀਆਂ ਮੋਟੀਆਂ ਪਾਉਣੀਆਂ ਪੈਂਦੀਆਂ ਨੇ, ਫੇਰ ਕਿਤੇ ਠੰਡ ਰੁਕਦੀ ਹੈ। ਜੇ ਮੋਟੀ ਜਰਾਬ ਨਾ ਪਾਈਏ ਤਾਂ ਫਿਰ ਆ ਇੱਕ ਹੋਰ ਅਸੀਂ ਪ੍ਰੋਡਕਟ ਲਿਆਂਦਾ, ਦਿਖਾਇਓ ਬਾਈ ਮਾੜਾ ਜਿਹਾ। ਤੇ ਇਹ ਪਾਉਣਾ ਪੈਂਦਾ ਹੈਗਾ, ਇਹ ਕੱਢ ਕੇ ਇਹਦੇ ਵਿੱਚੋਂ ਕੱਢਿਓ ਮਾੜਾ ਜਿਹਾ। ਤੇ ਇਹ ਚੀਜ਼ਾਂ ਜੀਆਂ ਇਹ ਤਿਆਰੀ ਕਰਨੀ ਪੈਂਦੀ ਹੈ। ਇਹ ਹੈਗਾ ਜੀ, ਇਹ ਦੇਖੋ, ਇਹ ਪੈਂਹਠ ਡਿਗਰੀ ਤੱਕ ਤੁਹਾਨੂੰ ਛੇ ਘੰਟੇ ਤੱਕ ਗਰਮ ਰੱਖਦਾ ਹੱਥਾਂ ਪੈਰਾਂ ਨੂੰ। ਤੇ ਇਹ ਡਿਕੈਥਲਨ ਤੋਂ ਮਿਲਦਾ ਹੈਗਾ, ਤੇ ਡਿਕੈਥਲਨ ਤੋਂ ਲਿਆਂਦਾ ਹੈਗਾ ਇਹ। ਇਹ ਭਾਵੇਂ ਹੱਥਾਂ 'ਚ ਰੱਖ ਲਓ, ਭਾਵੇਂ ਪੈਰਾਂ 'ਚ ਰੱਖ ਲਓ। ਇਹ ਵੀਹ ਡਿਗਰੀ ਤੱਕ ਇਹਨੂੰ ਪਹਿਲਾਂ ਦਸ ਮਿੰਟ ਐਂ ਰੱਖਣਾ ਪੈਂਦਾ ਖੁੱਲੇ ਨੂੰ। ਤੇ ਇਹ ਅਸੀਂ ਆ ਗਰਮ ਕਰ ਲਿਆ ਰਜਾਈ 'ਚ ਧਰ ਕੇ, ਇਹੋ ਜਿਹਾ ਹੁੰਦਾ ਜਿਵੇਂ ਆਹ ਚੀਜ਼ ਨਿਕਲੇ ਹੁੰਦੀ ਹੈ ਚੋਂ ਤੇ ਨਿਕਲਿਆ। ਹੁਣ ਇਹਨੂੰ ਇੱਥੇ ਲਾ ਲਾਂਗੇ ਪੈਰ ਦੇ ਥੱਲੇ, ਪੈਰ ਦੇ ਥੱਲੇ ਲਾ ਕੇ ਤੇ ਉੱਤੋਂ ਦੀ ਜਰਾਬ ਚੜਾ ਦੇ ਬਸ। ਆਹ ਦੇਖੋ, ਇਹ ਜਰਾਬ ਪਾਤੀ ਇੱਕ, ਇੱਕ ਨਾਲ ਨਹੀਂ ਕੁਛ ਬਣਦਾ।
ਵੀਰਿਆ, ਨਹੀਂ ਬਣਦਾ ਇੱਕ ਨਾਲ ਕੁਛ।
ਉਂਗਲਾਂ ਵਾਲੀਆਂ ਸੁੰਨ ਹੋ ਰਹੀਆਂ ਨੇ ਮੇਰੀਆਂ।
ਆ ਟੋਪੀ ਵੀ ਦੇਖੋ, ਮੰਗੋਲੀ ਵਾਲੀ ਹੈ ਇਹ, ਹੈ ਕਿ ਨਹੀਂ? ਤੇ ਜਾਂ ਫਿਰ ਜਿਵੇਂ ਮੇਰੇ ਕੋਲੇ ਆਹ ਜਰਾਬਾਂ ਨੇ, ਜਾਂ ਫਿਰ ਮੈਂ ਆਹ ਕਸ਼ਮੀਰ ਤੋਂ ਲਈਆਂ ਸੀ ਲਾਸਟ ਈਅਰ, ਜਾਂ ਫਿਰ ਇਹ ਜਰਾਬਾਂ ਕੰਮ ਦਿੰਦੀਆਂ ਯਾਰ, ਇਹ ਹੀਟ ਕਰਦੀਆਂ ਮਾੜੀ ਜਿਹੀ। ਤੇ ਸੈੱਟ ਨਹੀਂ ਆਇਆ ਕੰਮ ਹੈ, ਜਰਾਬਾਂ ਵੀ ਦੋ ਪਾਉਣੀਆਂ ਪੈਣਗੀਆਂ।
ਨਾ।
ਪੈਰ ਦੇਖੋ ਲਾਲ ਹੋਏ ਪਏ ਆ, ਉਂਗਲਾਂ ਸੁੰਨ, ਇੰਨੀ ਕੁ ਠੰਡ ਹੈ ਨਾ ਯਾਰ।
ਹੁਣ ਸੈੱਟ ਹੈ।
ਹੁਣ ਠੀਕ ਹੈ, ਪਾਓ ਦੂਜੀ ਪਾਓ ਉੱਤੋਂ ਦੀ, ਫਿਰ ਦਿਖਾਵਾਂਗੇ ਉੱਤੋਂ ਦੀ ਲੁੱਕ ਵਾਲੇ ਬੂਟ ਪਹਿਣਗੇ।
ਲੁੱਕ ਪਾਉਣੀ ਆ ਆਪਾਂ Chadar Trek ਤੇ।
ਲੁੱਕ ਪਾਉਣ ਆਇਆ ਸੀ, ਉੱਤੋਂ ਦੀ ਬੂਟ ਪਹਿਣਗੇ। ਤੇ ਪਾਵਰ ਬੈਂਕ ਤੁਹਾਨੂੰ ਦਿਖਾਵਾਂ ਬਾਈ, ਆਪਣੇ ਜਰਾਬ ਜੀ ਕਿੱਥੇ ਹੈ? ਆ ਤੁਹਾਨੂੰ ਪਾਵਰ ਬੈਂਕ ਦਿਖਾਉਣਾ, ਪਾਵਰ ਬੈਂਕ ਕਿਵੇਂ ਰੱਖੇ ਹੋਏ ਆ ਅਸੀਂ। ਇਹ ਆ ਸਾਡੇ ਪਾਵਰ ਬੈਂਕ ਹੈ, ਤੇ ਪਾਵਰ ਬੈਂਕ ਐ ਰੱਖੇ ਹੋਏ ਆ ਮਿੱਤਰੋ।
ਕੱਲੀਆਂ ਤਾਰਾਂ ਹੀ ਨਿਕਲਦੀਆਂ ਨੇ ਵਿੱਚੋਂ।
ਇਹ ਇਹਦੇ ਵਿੱਚ ਨਾ ਪਾਵਰ ਬੈਂਕ ਹੈ। ਹੁਣ ਪਤਾ ਕਿੰਨੀਆਂ ਜਰਾਬਾਂ 'ਚ ਇਹ ਇੱਥੇ ਹੈਗਾ ਇਹ ਪਾਵਰ ਬੈਂਕ?
ਚਾਰ ਜਰਾਬਾਂ ਚ ਹੈ।
ਚਾਰ ਜਰਾਬਾਂ ਚਾੜੀਆਂ ਹੋਈਆਂ ਨੇ ਪਾਵਰ ਬੈਂਕ ਦੇ ਉੱਤੇ।
ਇੱਕ, ਦੋ, ਤਿੰਨ, ਚਾਰ।
ਹਾਂ, ਦੋ, ਚੌਥੀ ਲੇਅਰ ਆ ਹੈ।
ਹੂੰ।
ਤੇ ਇਹ ਕਰਕੇ ਫੇਰ ਕਿਤੇ ਫੋਨ ਚਾਰਜ ਕਰਦਾ ਹੈਗਾ, ਨਹੀਂ ਬੈਟਰੀ ਡਰੇਨ ਹੋਣ ਦਾ ਖਤਰਾ ਰਹਿੰਦਾ। ਜਾਂ ਫਿਰ ਪਤਾ ਕੀ ਕਰਦੇ ਆ, ਜੇ ਮੈਂ ਰਾਤ ਸੁੱਤਾ ਸੀਗਾ ਤੇ ਇਹਨੂੰ ਨਾਲ ਲੈ ਕੇ ਸੌਈਦਾ ਹੈਗਾ ਪਾਵਰ ਬੈਂਕ ਨੂੰ। ਅੱਜ ਮੈਂ ਮੈਂ ਜਰਾਬਾਂ 'ਚ ਪਾ ਕੇ ਨਾ, ਦੇਖੋ ਜਰਾਬਾਂ 'ਚ ਪਾਇਆ ਹੋਇਆ ਸੀ ਮੇਰਾ ਆ, ਰਾਤ ਮੈਂ ਨਾਲ ਲੈ ਕੇ ਸੁੱਤਾ ਇਹਨੂੰ ਜਮਾ, ਤੇ ਫੇਰ ਗਰਮ ਕਰਦਾ। ਹੀਟ ਹੁੰਦੀ ਹੈ ਨਾ ਬਾਡੀ ਦੀ, ਤਾਂ ਤਾਰਾਂ ਰੱਖ ਕੇ ਸੌਣਾ ਪੈਂਦਾ, ਫੇਰ ਫੋਨ ਚਾਰਜ ਹੁੰਦੇ ਨੇ, ਫਿਰ ਵਲੌਗ ਬਣਦੇ ਨੇ, ਨਹੀਂ ਤਾਂ ਬੈਟਰੀ ਸੈੱਟ ਹੈ ਜੀ ਕੰਮ।
Okay okay.
ਨਿਕਲੀਏ ਬਾਹਰ ਹੁਣ।
ਆਏ ਇਹ ਆਪਣਾ ਬ੍ਰਹਮਾਸਤਰ ਹੈ, ਲਾਸਟ ਹਥਿਆਰ ਹੈ ਜਿਹੜਾ, ਜੇ ਕੁਛ ਨਾ ਹੋਵੇ ਤਾਂ ਫਿਰ ਇਹ ਚਲਾਉਣ ਨੂੰ ਲਿਆਏ ਸੀ।
ਇਹ ਬ੍ਰਹਮਾਸਤਰ ਹੈ, ਲਾਸਟ ਹਥਿਆਰ ਕਹਿੰਦੇ ਆ ਜਿਹਨੂੰ। ਹਾਂ ਵੀ ਨਿਕਲਣੀ ਪੈਣਾ ਮਨਾ ਬਾਹਰ, ਤੇ ਠੰਡ ਕਾਫੀ ਜ਼ਿਆਦਾ ਯਾਰ। ਨਹਾਉਣਾ ਨੂਣਾ ਤਾਂ ਇੱਥੇ ਦੂਰ ਦੀ ਗੱਲ ਭਰਾਵੋ, ਮੂੰਹ ਧੋਤੇ ਨੂੰ ਵੀ ਤਿੰਨ ਦਿਨ ਹੋ ਗਏ, ਤੇ ਮੂੰਹ ਵੀ ਨਹੀਂ ਧੋਤਾ ਜਾਂਦਾ ਸੀ। ਬਰੱਸ਼ ਬਰੁਸ਼ ਵੀ ਦੁਪਹਿਰੇ ਕਰੀਦਾ, ਵੀ ਜਦੋਂ ਐ ਦੁਪਹਿਰ ਹੋ ਗਈ ਨਾ, ਮਾੜਾ ਮੋਟਾ ਦਿਨ ਨਿੱਘਾ ਹੋ ਗਿਆ ਗਰਮ ਪਾਣੀ ਨਾਲ, ਤੇ ਬੁਰਸ਼ ਦਾ ਜਿੱਥੇ ਪੇਸਟ ਲਾਉਂਦੇ ਹੁੰਦੇ ਨਾ, ਉਹ ਉਹ ਵੀ ਆਕੜ ਜਾਂਦੀ ਹੈ।
ਸਾਰਾ ਸਾਰਾ ਕੁਝ ਹੀ ਜੰਮਿਆ ਪਿਆ ਬਾਈ, ਕਰੀਮਾਂ ਜੰਮ ਗਈਆਂ, ਬੁਰਸ਼ ਦੇ ਪੇਸਟ ਜੰਮ ਗਏ,
ਹਾਂ, ਤੇ ਜਿਹੜੇ ਅਸੀਂ ਲਾਉਣ ਨੂੰ ਲਿਆਂਦੇ ਸੀ, ਸਨਸਕਰੀਨ ਲਿਆਂਦੇ ਸੀ, ਕਰੀਮਾਂ ਲਿਆਂਦੇ ਸੀ, ਲਿਪ ਬਾਮ ਲਿਆਂਦੇ ਸੀ, A to Z ਸਾਰਾ ਕੁਝ ਫਰੀਜ਼ ਹੈ।
ਸਾਰੀਆਂ ਬਰਫੀ ਬਣੀਆਂ ਪਈਆਂ ਨੇ ਕੱਚੀ ਦੀਆਂ।
ਤੁਹਾਨੂੰ ਦੱਸਿਆ ਜਿਹੜੀਆਂ ਬ੍ਰਸ਼ ਵਾਲੀਆਂ ਉਹ ਹੁੰਦੀਆਂ ਨੇ, ਉੱਪਰਲੇ ਪਾਸੇ ਇਹਦੇ ਪੇਸਟ ਧਰਦੇ ਆ ਉਹ ਪਲਾਸਟਿਕ ਜਿਹੀ ਦੀਆਂ, ਉਹ ਐ ਬਣਿਆ ਪਿਆ ਜਿਵੇਂ ਸੀਮੈਂਟ ਵਾਲੇ ਉਹਦੇ ਕੰਧ ਤੇ ਨਹੀਂ ਤਾਰਾਂ ਨਾਲ ਬੁਰਸ਼ ਮਾਰਦੇ ਹੁੰਦੇ, ਇਹੋ ਜਿਹਾ ਹੋ ਜਾਂਦਾ। ਦੁਪਹਿਰੇ ਨਰਮ ਹੁੰਦਾ ਥੋੜਾ ਜਿਹਾ ਉਹ, ਫਿਰ ਦੁਪਹਿਰੇ ਅਸੀਂ ਬੁਰਸ਼ ਕਰਦੇ ਆ। ਤੇ ਇਹੋ ਜਿਹਾ ਜੀ, ਤੇ ਠੰਡ ਕਰਕੇ ਬੁਰਾ ਹਾਲ ਹੈ, ਤੇ ਮੌਤ ਦੀ ਘਾਟੀ ਇਹਦਾ, ਮੌਤ ਦੀ ਘਾਟੀ ਤੁਹਾਨੂੰ ਦੱਸਾਂ ਇਹਦਾ, ਜਿਹੜਾ ਬੰਦਾ ਬਾਹਰ ਰਹਿ ਗਿਆ ਇੱਥੇ ਬਸ ਗਿਆ, ਮਰ ਗਿਆ ਉਹ ਤਾਂ।
ਗਿਆ।
ਇਹਦਾ ਸਾਡੇ ਨਾਲ ਹਜੇ ਟੀਮ ਹੈ ਜਿਹੜੀ ਆ, ਪੂਰੀ ਟੀਮ ਹੈ, ਟੀਮ ਕਰਕੇ ਬਚੇ ਹੋਏ ਆ। ਗਰਮ ਪਾਣੀ ਪੂਣੀ ਦੇਣ ਦੀ ਆ ਸਾਰਾ ਕੁਝ। ਤਿਆਰੀ ਆ ਬ੍ਰੇਕਫਾਸਟ ਦੀ, ਦੇਖਦੇ ਆ ਕੀ ਬਣਾਇਆ।
ਆ ਜਾਓ ਦੇਖਦੇ ਆ।
ਬਾਕੀ ਬੰਦਿਆਂ ਦੇ ਟੈਂਟ ਨੇ ਸਾਡੇ ਸਾਰਿਆਂ ਦੇ, ਬਾਕੀ ਤਾਂ ਮੈਨੂੰ ਲੱਗਦਾ ਪਹੁੰਚ ਗਏ ਡਾਈਨ ਹਾਲ ਚ, ਅਸੀਂ ਲੇਟ ਆ ਸਾਰਿਆਂ ਤੋਂ। ਹੋ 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 ਹੋ। ਹਾਂਜੀ ਰਾਜਸਥਾਨੀ, ਕਿਆ ਬਣਿਆ ਜੀ ਅੱਜ? Good morning, amazing breakfast.
ਇਹ ਰਸੋਈ ਹੈ ਜੀ ਸਾਡੀ। ਰਸੋਈ 'ਚ ਇੱਥੇ ਸਮਾਨ ਬਣਦਾ ਸਾਰਾ। ਮਿੰਟੋਸ ਜ਼ਿੰਦਗੀ। ਹਾਂਜੀ ਰਠੌਰ ਸਾਹਿਬ, ਗੁੱਡ ਮਾਰਨਿੰਗ, ਕੀ ਹਾਲ ਚਾਲ? ਠੀਕ ਠਾਕ ਆ? ਚਲੋ ਵਧੀਆ ਵਧੀਆ ਚਾਹੀਦਾ। ਹਾਂ ਲੈ ਵੀ ਚੱਲੀ ਅੰਦਰ ਡਾਈਨ ਹਾਲ ਦੇ। ਲਓ ਜੀ, ਇਹ ਲੱਗੇ ਹੋਏ ਨੇ ਟੇਬਲ ਸਾਡੇ, ਬੈਠੀਏ ਫਿਰ ਨਿਕਲਾਂਗੇ ਸਫ਼ਰ ਤੇ ਅੱਜ ਦੇ ਤੇ। ਬ੍ਰੇਕਫਾਸਟ ਚ ਅੱਜ ਬਣਿਆ ਜੀ ਪੂਰੀ ਬਣਾ ਦੀ ਇਹਨਾਂ ਨੇ, ਦਾਲ ਨਾਲ ਪੂਰੀਆਂ। ਇਹ ਲੱਕੜ ਹੀ ਬਣ ਗਈ ਤਾਂ ਲੱਕੜ ਹੈ। ਤੇ ਨਾਲ ਚਾਹ। ਤੇ ਆਹ ਪਾਲੀ ਬਚੇ ਹੋਏ ਆ ਕਿ ਵੀ ਲੱਕੜ ਹੀ ਹੈ? ਠੀਕ ਨੇ ਅਜੇ?
ਨਹੀਂ ਨਹੀਂ, it's it's soft only.
ਠੀਕ ਹੈ, ਸੌਫਟ ਲੱਗ ਨਹੀਂ ਰਹੇ,
ਸੌਫਟ ਤਾਂ ਨਹੀਂ ਲੱਗ ਰਹੇ।
It's soft.
Soft ਹੈ ਅਜੇ, ਅਜੇ ਤੱਕ ਵਧੀਆ ਪਿਆ ਹੈਗਾ।
Yes.
ਚੱਲ ਕਰੀਏ ਸ਼ੁਰੂ। ਬਈ ਬ੍ਰੇਕਫਾਸਟ ਹੋ ਗਿਆ ਤੇ ਹੁਣ ਅੱਗੇ ਵਧਣ ਦੀ ਤਿਆਰੀ ਹੈ। ਠੰਡ ਅੱਜ ਬਹੁਤ ਜ਼ਿਆਦਾ ਲੱਗਣ ਵਾਲੀ ਹੈ, ਦੇਖੋ ਦਿਖ ਨਹੀਂ ਰਿਹਾ ਯਾਰ।
ਮੈਨੂੰ ਤਾਂ ਲੱਗਦਾ ਸਨੋਫਾਲ ਹੋਊਗੀ ਉੱਪਰ ਦੇਖ।
ਅੱਜ ਮੈਨੂੰ ਵੈਸੇ ਵੀ ਲੱਗਦਾ ਸੂਰਜ ਆਉਣ ਦੀ ਉਮੀਦ ਨਹੀਂ ਲੱਗਦੀ ਕਿਉਂਕਿ ਬੱਦਲਬਾਈ ਬਹੁਤ ਜ਼ਿਆਦਾ। ਦੇਖਦੇ ਹਾਂ ਖੈਰ। ਤੇ ਟੈਂਟ ਅਸੀਂ ਖਾਲੀ ਕਰਨ ਲੱਗੇ ਹਾਂ, ਤਿਆਰੀ ਇੱਕ ਵਾਰ ਫੇਰ। Chadar Trek ਦਾ ਅੱਜ ਤੀਜਾ ਦਿਨ ਹੈ ਤੇ ਰਸਤਾ ਅੱਜ ਖਤਰਨਾਕ ਹੋਣ ਵਾਲਾ ਹੈ। ਕਿਵੇਂ ਦਾ ਰਹਿੰਦਾ ਨਾਲ ਨਾਲ ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਸਵੇਰੇ ਨਾ ਸਾਡੀ ਇੱਥੇ ਗੱਡੀ ਆ ਜਾਂਦੀ ਹੁੰਦੀ ਆ ਤੇ ਜਿਹੜੇ ਸਾਡੇ ਲਗੇਜ, ਟੈਂਟ, ਕੈਂਪ, ਸਾਡਾ ਇਹ ਕੈਂਪ ਇੱਥੋਂ ਪੱਟਿਆ ਜਾਊਗਾ, ਹੁਣ ਨਵੀਂ ਥਾਂ ਤੇ ਸਾਡਾ ਕੈਂਪ ਜਾ ਕੇ ਲੱਗ ਜਾਊਗਾ ਤੇ ਇਹ ਗੱਡੀ ਸਾਡੀ ਸਮਾਨ ਸਾਡਾ ਲੈ ਜਾਊ ਤੇ ਅਸੀਂ ਤੁਰ ਕੇ ਜਾਵਾਂਗੇ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਟੀਮ ਦੀ ਸਪੋਰਟ ਤੋਂ ਬਿਨਾਂ ਇਹ ਟਰੈਕ ਥੋੜਾ ਔਖਾ ਹੈਗਾ। ਤੇ ਉਹ ਸਾਹਮਣੇ ਦਿਖਣ ਲੱਗ ਗਿਆ ਆਪਾਂ ਨੂੰ Chadar Trek, ਸਾਹਮਣੇ ਦਰਿਆ ਜਾਂਦਾ। ਦਰਿਆ ਤੋਂ ਥੋੜਾ ਉੱਪਰ ਉੱਠ ਕੇ ਮਤਲਬ ਜਿਹੜੇ ਇਹ ਲਾਏ ਜਾਂਦੇ ਆ ਟੈਂਟ ਵਗੈਰਾ, ਕਿਉਂਕਿ ਉਹਦਾ ਕਾਰਨ ਤਾਂ ਹੈ ਵੀ ਇੱਕ ਤਾਂ ਹਵਾ ਨਾ ਪਵੇ, ਠੰਡ ਨਾ ਆਵੇ, ਦੂਸਰਾ ਹੈ ਪਾਣੀ ਦਾ ਫਲੋ ਕਦੇ ਵੱਧ ਚੜ ਜਾਂਦਾ, ਤਾਂ ਕਰਕੇ ਗੱਡੀ ਦੇ ਵੀ ਇਸ ਤਰ੍ਹਾਂ ਕਰਕੇ ਕੰਬਲ ਪਾਏ ਹੋਏ ਸੀ ਠੰਡ ਦੇ ਕਾਰਨ। ਡਾਕਟਰ ਸਾਹਿਬ ਰੈਡੀ? ਆਲਰੇਡੀ ਚਲੇ?
ਚਲੇ।
Today is third day. ਲੈ ਬਈ ਤਿਆਰੀ ਹੋ ਗਈ ਸਵੇਰ ਦੀ, ਐਕਸਰਸਾਈਜ਼ ਹੋ ਰਹੀ ਹੈ, ਐਕਸਰਸਾਈਜ਼। ਲੈ ਬਈ ਤੀਜੇ ਦਿਨ ਦਾ ਪਹਿਲਾ ਪੈਰ Chadar Trek ਤੇ, ਨਦੀ ਦੇ ਵਿੱਚ ਉਤਰ ਗਏ ਆ। ਸੂਰਜ ਇੱਧਰਲੇ ਪਾਸੇ ਦਿਖਦਾ, ਥੋੜਾ ਥੋੜਾ ਸੂਰਜ ਆ ਰਿਹਾ। ਮੈਨੂੰ ਲੱਗਦਾ ਵੀ ਬਾਰਾਂ ਇੱਕ ਵਜੇ ਤੱਕ ਸੂਰਜ ਵਧੀਆ ਆ ਜਾਊਗਾ। ਸਵੇਰ ਦੇ ਵੱਜ ਗਏ ਦਸ, ਦਸ ਵਜੇ ਸਾਡਾ ਇਹ ਟਰੈਕ ਅੱਜ ਦਾ ਸ਼ੁਰੂ ਹੋਣ ਜਾ ਰਿਹਾ ਹੈ। ਵੀ ਉਤਰਨ ਸਾਰੀ ਮੁੰਡੇ ਆਈਸ ਹਾਕੀ ਖੇਡਣ ਲੱਗੇ, ਸ਼ੀਸ਼ੇ ਵਰਗੀ ਚਾਦਰ ਅੱਜ ਤੇ ਆਈਸ ਹਾਕੀ ਚੱਲ ਪਈ ਇਹਦੇ ਤੇ। ਟੀਮ ਸਾਰੀ ਆ ਗਈ।
ਲੀਡ ਕਰਨਗੇ ਸਾਡੇ ਲੋਕਲ ਗਾਈਡ ਆਚੂ ਜਾਂਗਲਾ ਜੀ, ਉਹਨਾਂ ਦਾ ਵੇਟ ਕਰ ਰਹੇ ਹਾਂ। ਤੇ ਅੱਜ ਅਸੀਂ ਚੱਲ ਰਹੇ ਹਾਂ ਨਾ, ਤੇ ਬਰਫ਼ ਦਾ ਫਰਸ਼ ਹੈਗਾ ਪੂਰਾ, ਇੱਕ ਫਲੈਟ ਮਤਲਬ ਚਾਦਰ ਵਿਛੀ ਹੋਈ ਹੈਗੀ। ਤੇ ਅੱਜ ਦਰਿਆ ਵੀ ਸਾਡੇ ਨਾਲ ਨਾਲ ਜਾ ਰਿਹਾ। ਕੱਲ ਤੁਸੀਂ ਦੇਖਿਆ ਹੋਣਾ ਪਿਛਲੇ ਵਲੌਗ ਦੇ ਵਿੱਚ ਸਾਨੂੰ ਦਰਿਆ ਬਿਲਕੁਲ ਵੀ ਨਹੀਂ ਮਿਲਿਆ ਸੀਗਾ ਤੇ ਬਿਲਕੁਲ ਫਰੋਜ਼ਨ ਸੀ। ਅੱਜ ਪੈਰ ਧਰਨ ਸਾਰ ਹੀ ਸ਼ੁਰੂ 'ਚ ਹੀ ਸਾਨੂੰ ਦਰਿਆ ਮਿਲ ਗਿਆ। ਲੈ ਵੀ ਟੁੱਟਣ ਲੱਗੀ ਬਰਫ਼, ਬਦਲ ਗਿਆ ਮਾਹੌਲ। ਥੋੜੇ ਟਾਈਮ ਬਾਅਦ ਹੀ ਨਾ ਪੂਰਾ ਬਰਫ਼ ਦਾ ਜਿਹੜਾ ਉਹ ਹੈ ਚਾਦਰ ਚੇਂਜ ਹੋ ਜਾਂਦੀ ਹੈ, ਕਿਤੇ ਕੱਚੀ ਕਿਤੇ ਪੱਕੀ। ਕੱਲ੍ਹ ਵਾਂਗੂ ਟੁੱਟਣੀ ਸ਼ੁਰੂ ਹੋ ਗਈ। ਨਾ ਅੱਜ ਦਾ ਸਾਡਾ ਟਰੈਕ ਹੈ ਇਹ ਰਹੂ ਪੰਜ ਕਿਲੋਮੀਟਰ ਦਾ। ਸਿਰਫ ਪੰਜ ਕਿਲੋਮੀਟਰ ਨੂੰ ਸਾਨੂੰ ਲੱਗਣਗੇ ਤਿੰਨ ਘੰਟੇ। ਤੇ ਅਸੀਂ ਜਿਹੜੀ ਜਗ੍ਹਾ ਤੇ ਜਾ ਰਹੇ ਹਾਂ ਉਹਦਾ ਨਾਮ ਹੈਗਾ ਸੋਮੋ ਬਲਦਾਰ। ਸੋਮੋ ਬਲਦਾਰ ਸ਼ਿੰਗਰਾ ਜੋਕਮਾ ਤੋਂ ਚੱਲੇ ਸੀ, ਸੋਮੋ ਬਲਦਾਰ ਜਾ ਕੇ ਰੁਕਾਂਗੇ। ਰਸਤੇ 'ਚ ਛੋਟੇ ਛੋਟੇ ਕੈਂਪ ਆਉਂਦੇ, ਜਿਵੇਂ ਤੁਹਾਨੂੰ ਪਿਛਲੇ ਵਲੌਗ 'ਚ ਦਿਖਾਇਆ ਸੀ, ਜਗ੍ਹਾ ਜਗ੍ਹਾ ਕੈਂਪ ਬਣੇ ਹੋਏ ਆ। ਤੇ ਫਿਰ ਜਿੰਨਾ ਕੁ ਤੁਰਿਆ ਜਾਂਦਾ ਬੰਦੇ ਤੋਂ ਓਨਾ ਕੁ ਤੋਰ ਕੇ ਫਿਰ ਉੱਥੇ ਰੋਕ ਲੈਂਦੇ ਆ। ਪੈਰ ਜੇ ਬਰਫ਼ ਨੂੰ ਕਰਚੇ ਵਾਲੀ ਮਸ਼ੀਨ ਵਾਂਗੂ ਵੱਢਦੇ ਹੁੰਦੇ ਨੇ, ਜਿਵੇਂ ਕਰਚੇ ਵਾਲੀ ਮਸ਼ੀਨ ਵੱਢਦੀ ਜਾਂਦੀ ਹੁੰਦੀ ਹੈ ਨਾ, ਐਂ ਵੱਢਦੇ ਜਾਂਦੇ ਆ। ਕਿਉਂ ਜੇ ਉਹਨਾਂ ਅਸੀਂ ਟਰੈਕ ਅੱਗੇ ਨੂੰ ਵਧਾ ਰਹੇ ਹਾਂ, ਠੰਡ ਇੰਨੀ ਕੁ ਜ਼ਿਆਦਾ ਵੱਧ ਰਹੀ ਹੈ, ਮੈਨੂੰ ਲੱਗਦਾ ਨਹੀਂ ਵੀ ਸਰਵਾਈਵ ਕਰਨਾ ਸੌਖਾ ਹੈਗਾ। ਤੇ ਜੇ ਇਹ ਹਿਸਾਬ ਨਾਲ ਚੱਲਦਾ ਰਿਹਾ ਅਸੀਂ ਟਰੈਕ ਦਾ ਇੱਕ ਅੱਧਾ ਦਿਨ ਹੀ ਹੋਰ ਲਾਵਾਂਗੇ ਤੇ ਫਿਰ ਵਾਪਸ ਲੈ ਜਾਣਾ ਪਊ, ਕਿਉਂਕਿ ਐ ਹੁੰਦਾ ਯਾਰ ਰਾਤ ਨੂੰ ਬਿਮਾਰ ਵੀ ਨਾ ਹੋ ਜਾਈਏ। ਕਿਉਂ ਬਾਈ?
ਸਹੀ ਗੱਲ ਹੈ।
ਤੇ
ਮਾਈਨਸ ਪੱਚੀ ਚ ਰਹਿਣਾ ਬਈ ਮੇਰੇ ਤੋਂ ਤਾਂ, ਮੈਨੂੰ ਤਾਂ ਰਹਿਣਾ ਔਖਾ ਲੱਗ ਰਿਹਾ।
ਪਹਿਲੀ ਵਾਰ ਇੰਨਾ ਲੋ ਟੈਂਪਰੇਚਰ ਰਹਿ ਰਹੇ ਆ ਤੇ ਬਹੁਤ ਜ਼ਿਆਦਾ ਔਖਾ ਯਾਰ। ਮੈਂ ਤਾਂ ਇਹਨੂੰ ਐ ਕਹੂੰਗਾ ਵੀ ਸਿੱਧੀ ਮੌਤ ਦੀ ਘਾਟੀ ਹੈ ਇਹ। ਸਹੀ ਗੱਲ ਹੈ, ਜਿਹਨੇ ਐਡਵੈਂਚਰ ਕਰਨਾ ਉਹੀ ਆ ਸਕਦਾ, ਅਦਰਵਾਈਜ਼ ਇੱਥੇ ਆਉਣ ਦੀ, ਨਿਆਣੇ ਨੂਣੇ ਨੂੰ ਲਿਆਉਣ ਦੀ ਨਾ ਜਾਂ ਕਿਸੇ ਨੂੰ ਵਧੀਆ ਰਿਹਾ।
ਬੱਚੇ ਬੱਚੇ ਨਾ ਆਉਣ ਯਾਰ।
ਮੈਂ ਖੁਸ਼ੀ ਨੂੰ ਨਾਲ ਨਹੀਂ ਲੈ ਕੇ ਆਇਆ, ਮੈਨੂੰ ਪਤਾ ਉਹ ਖੁਸ਼ੀ ਨੇ ਸਰਵਾਈਵ ਹੀ ਨਹੀਂ ਕਰ ਸਕਣਾ ਸੀ। ਇੰਨਾ ਕੁ ਐਕਸਟ੍ਰੀਮ ਲੈਵਲ ਤੇ ਕੋਲਡ ਆ, ਇੰਨਾ ਦਰਾਸ 'ਚ ਵੀ ਇੰਨੀ ਠੰਡ ਨਹੀਂ ਸੀ ਜਿੰਨੀ ਇੱਥੇ ਲੱਗਦੀ ਹੈ।
ਬਾਕੀ ਆਪਦੇ ਬ੍ਰਹਮ ਬ੍ਰਹਮਾਸਤਰ ਨਾਲ ਲੈ ਕੇ ਆਇਓ ਜਿਹੜੇ ਐਂਡ ਤੇ ਚਲਾਉਣੇ ਪੈ ਸਕਦੇ ਨੇ।
ਜੇ ਕਦੇ ਆਉਣਾ ਤਾਂ ਵੀ ਆਪਦੇ ਪ੍ਰੋਪਰ ਤਿਆਰੀ ਨਾਲ ਲਿਆਇਓ, ਹਰੇਕ ਚੀਜ਼ ਤੁਹਾਡੇ ਕੋਲੇ ਜੈਕਟ ਤੋਂ ਲੈ ਕੇ ਹਰੇਕ ਚੀਜ਼ ਮਾਈਨਸ ਤੀਹ ਵਾਲੀ ਹੋਵੇ। ਰਸਤੇ 'ਚ ਜਾਂਦੇ ਬ੍ਰੇਕ ਟਾਈਮ, ਜਦੋਂ ਇਹੋ ਜਿਹੇ ਕੁਝ ਪੱਥਰ ਆ ਜਾਂਦੇ ਨੇ, ਸਾਰੀ ਫੋਟੋ ਖਿੱਚ ਰਹੇ ਸੀ, ਤੇ ਜਦੋਂ ਇਹੋ ਜਿਹੇ ਪੱਥਰ ਆ ਜਾਂਦੇ ਨੇ ਨਾ, ਉੱਥੇ ਬ੍ਰੇਕ ਲਈ ਲਈ ਜਾਂਦੀ ਹੈ, ਕਿਉਂਕਿ ਬੈਠਣਾ ਸੌਖਾ ਹੋ ਜਾਂਦਾ, ਬਰਫ਼ ਤੇ ਤਾਂ ਬੈਠੇ ਵੀ ਨਹੀਂ ਜਾਂਦਾ।
ਇੱਧਰ ਆਕਾਂਸ਼ਾ, ਇਹ ਕੁੜੀ ਨੂੰ ਸਾਡੇ ਨੂੰ ਝੂਟੇ ਲੈਣ ਦੀ ਬਹੁਤ ਉਹ ਰਹਿੰਦੀ ਆ। ਇਹ ਸ਼ਰਮਾ ਜੀ ਝੂਟੇ ਦੇ ਰਹੇ ਆ, ਭੈਣ ਭਰਾ ਨੇ ਇਹ ਦੋਵੇਂ। ਗਧੀ ਗੇਟ ਪਾ ਰੱਖਿਆ, ਪੰਜਾਬੀ ਮੇ ਇਸਕੋ ਬੋਲਤੇ ਹੈ ਗਧੀ ਗੇਟ ਪਾਤਾ। ਤੇ ਆ ਜਾਂਦਾ ਜੀ ਦਰਿਆ ਕੋਲ ਦੀ। ਮੈਂ ਜ਼ਿਆਦਾ ਨੇੜੇ ਤਾਂ ਨਹੀਂ ਜਾਊਂਗਾ ਬਾਈ, ਕਿਤੇ ਕੰਮ ਨਾ ਬਣ ਜੇ। ਇੱਥੋਂ ਗਾਇਬ ਹੋ ਜਾਂਦਾ ਦਰਿਆ, ਦੇਖੋ ਸਾਹਮਣੇ ਦੇਖੋ, ਵਿੱਚ ਹੀ ਗਾਇਬ ਹੋ ਗਿਆ। ਦੇਖੋ ਜਮਾ ਚਾਦਰ ਦੇ ਵਿੱਚ ਆ ਗਿਆ। ਰੈਸਟ ਟਾਈਮ ਹੈ ਪੰਜ ਦਸ ਮਿੰਟ, ਫਿਰ ਨਿਕਲਦੇ ਆ। ਓਏ ਸ਼ੇਰੂ, ਤੈਨੂੰ ਠੰਡ ਨਹੀਂ ਲੱਗਦੀ? ਪੁੱਛਿਆ ਮਰੀ ਜਾਂਦਾ। ਦੇਖ ਲਓ ਬਾਈ, ਕਹਿੰਦੇ ਜਿਹੋ ਜਿਹਾ ਮੌਸਮ ਹੋਵੇ ਕੁਦਰਤ ਉਹਨੂੰ ਇਹੋ ਜਿਹਾ ਬਣਾ ਦਿੰਦੀ ਹੈ, ਤੇ ਇੱਥੇ ਕੁਦਰਤ ਨੇ ਇਹਨੂੰ ਇਹੋ ਜਿਹਾ ਬਣਾਤਾ। ਸਾਨੂੰ ਇੰਨੀ ਠੰਡ ਲੱਗ ਰਹੀ ਹੈ ਤੇ ਇਹਨੂੰ ਕੋਈ ਵਾਸਤਾ ਨਹੀਂ, ਤੇ ਜੱਤ ਇੰਨੀ ਹੂਮ ਲੱਗਦਾ ਖਾਣ ਨੂੰ ਮੰਗਦਾ ਯਾਰ ਕੁਛ। ਸਾਡੇ ਕੋਲ ਤਾਂ ਭਰਾਵਾ ਚਾਕਲੇਟਾਂ ਹੀ ਹੈ। ਚਾਕਲੇਟ ਖਾਏਗਾ ਸ਼ੇਰੂ?
It's friendly now.
डालो बिस्कुट डालो यार इसको।
ਇਹ ਬਾਈ ਖੁਸ਼ੀ ਨੂੰ ਦਿਖਾਉਣ ਵਾਸਤੇ ਬਣਾਈ ਜਾਂਦਾ ਵੀਡੀਓ ਕੁੱਤਿਆਂ ਦੀਆਂ।
ਕਿਤੇ ਕਿਤੇ ਨਾ ਇਹ ਇੰਨਾ ਰਿਸਕੀ ਹੈ। ਇੱਥੋਂ ਦੀ ਪਾਣੀ ਲੰਘ ਰਿਹਾ, ਇਹ ਦੇਖੋ ਆ ਸਾਹਮਣੇ ਦੀ ਪਾਣੀ ਲੰਘ ਰਿਹਾ ਤੇ ਇੱਥੇ ਅਸੀਂ ਆ ਰਹੇ ਹਾਂ। ਇੱਧਰ ਇੱਧਰ ਪਾਣੀ ਹੈ ਸਾਹਮਣੇ, ਇੰਨਾ ਜ਼ਿਆਦਾ ਰਿਸਕੀ। ਡਰ ਤਾਂ ਲੱਗਦਾ ਯਾਰ ਪਾਲੀ ਬਈ, ਹਨਾ?
ਇਹ ਗੱਲ ਯਾਰ, ਬਰਫੀ ਦੇਖ ਕੇ ਤਾਂ ਬਹੁਤ ਲੱਗਦਾ।
ਹੋਰ ਤੋਦੇ ਏਡੇ ਏਡੇ ਬਰਫ਼ ਦੇ।
ਅੱਧੇ ਬੰਦੇ ਨੂੰ ਫੋਟੋ ਖਿਚਾਉਣ ਵਾਸਤੇ ਅੱਗੇ ਅੱਗੇ ਬੰਦ ਹੋ ਜਾਂਦੇ ਨੇ। ਇਸ ਸਾਈਡ ਸੇ, ਇਸ ਸਾਈਡ ਸੇ।
ਜੇ ਮਿੱਤਰੋ ਨਾ ਇੱਕ ਵਾਰੀ ਡਿੱਗ ਪਏ ਚ, ਮੈਨੂੰ ਨਹੀਂ ਲੱਗਦਾ ਵੀ ਪਾਕਿਸਤਾਨ ਕੇ ਟੂ ਤੋਂ ਪਹਿਲਾਂ ਨਿਕਲੋਗੇ। ਬਾਹਲਾ ਔਖਾ ਬਈ, ਡੂੰਘਾ ਪੈਂਤੀ ਫੁੱਟ ਬਾਈ ਇੱਥੋਂ ਡੂੰਘਾ ਕਹਿ ਰਿਹਾ। ਤੇ ਬਰਫ਼ ਹੈ ਜਿਹੜੀ, ਆਹ ਦੇਖੋ ਬਰਫ਼ ਕਿਵੇਂ ਜਾ ਰਹੀ ਹੈ। ਉਹ ਬਰਫ਼ ਦਿਖਾਇਓ ਪਰਾਂ ਨੂੰ, ਬਰਫ਼ ਦੇਖੋ ਕਿਵੇਂ ਜਾ ਰਹੀ ਹੈ। ਤੇ ਗੋਤੇ ਖਾ ਕੇ ਨਾ ਇਹ ਤੇ ਫੇਰ ਬਾਹਰ ਆਉਂਦੀ ਹੈ। ਉਹ ਦੇਖੋ ਕਿਵੇਂ ਬਾਹਰ ਆਈ ਸੀ। ਤੇ ਜਦੋਂ ਨਾ ਇੱਕ ਵਾਰੀ ਅੰਦਰ ਚਲੀ ਗਈ, ਫੇਰ ਐ ਪਤਾ ਨਹੀਂ ਕਿੱਥੋਂ ਦੀ ਬੰਦਾ ਥੱਲੋਂ ਦੀ ਜਾ ਕੇ ਗਾਂਹ ਜਾ ਕੇ ਬਾਹਰ ਨਿਕਲੂਗਾ। ਇਹਦਾ ਬਾਈ ਕੰਨਾਂ ਨੂੰ ਹੱਥ ਲਾਉਣ ਵਾਲਾ ਟਰੈਕ ਹੈ। ਇਹਦਾ ਕਰ ਲਿਆ ਰਿਸਕ ਹੈ ਤੋ ਇਸ਼ਕ ਹੈ, ਜਿਵੇਂ ਪਹਿਲਾਂ ਕਿਹਾ ਬਾਈ ਪਾਣੀ ਪੀ ਜਾਂਦਾ ਸੀਗਾ, ਪਰ ਔਖਾ ਹੈਗਾ ਸੱਚੀ, ਡਰ ਲੱਗਦਾ ਹੈਗਾ ਕਿਤੇ ਕਿਤੇ।
ਹਾਂ ਯਾਰ, ਵਿੱਚ ਬਹੁਤ ਟੁੱਟ ਟੁੱਟ ਜਿਹਾ ਰਿਹਾ ਯਾਰ।
ਟੁੱਟ ਹੈ ਨਾ। ये देखो जी गाइस, ये कितनी बड़ी ਤ੍ਰੇੜ है, इतनी बड़ी ਤਰੇੜ आ गई इसमें। ਅਸੀਂ ਨਾ ਬਾਈ ਹਿੰਦੀ ਹਿੰਦੀ ਵਾਲਿਆਂ ਨੂੰ ਪੰਜਾਬੀ ਸਿਖਾ ਰਹੇ ਹਾਂ ਥੋੜੀ ਥੋੜੀ, ਸਾਡੀ ਹਿੰਦੀ ਇਹੋ ਜਿਹੀ ਹੈ। ਲੈ ਵੀ ਘਰ ਨੂੰ ਜਾ ਰਹੇ ਹਾਂ, ਘਰ ਨੂੰ। ਓਏ ਦੇਖ ਕੇ, ਇਹ ਦੇਖੋ ਕਿਤੋਂ ਜੰਮਿਆ ਹੋਇਆ, ਕਿਤੋਂ ਪਾਣੀ ਆਇਆ ਜਾਂਦਾ ਉੱਪਰ। ਦੇਖੋ ਵਿਚਾਲ ਦੀ ਬਿਲਕੁਲ ਸਾਡੇ ਕੋਲ ਦੀ ਚੱਲ ਰਿਹਾ, ਨਿਰੀ ਬਰਫ਼ ਆਉਂਦੀ ਹੈ, ਨਿਰੀ ਬਰਫ਼।
ਬੰਦੇ ਕਹਿੰਦੇ ਇਹ ਚੋਂ ਪਾਣੀ ਪੀਣਾ ਸੀ ਵੀ ਦਰਿਆ ਦਾ, ਤੇ ਹੁਣ ਥੋੜਾ ਜਿਹਾ ਆਚੋ ਜਾ ਕੇ ਨਾ ਚੈੱਕ ਕਰ ਰਹੇ ਆ ਵੀ ਚਾਦਰ ਦੀ ਜਿਹੜੀ ਤੈਅ ਕਿੰਨੀ ਕੁ ਮੋਟੀ ਆ। ਇਹ ਕਹਿੰਦਾ ਵੀ ਜੇ ਤਾਂ ਮੋਟੀ ਤੈਅ ਆ ਤਾਂ ਬੁਲਾਉਂ ਤੁਹਾਨੂੰ, ਨਹੀਂ ਨਹੀਂ ਬੁਲਾਉਣਾ। ਇਹ ਮਿੰਟ 'ਚ ਹੀ ਪਤਾ ਨਹੀਂ ਕਿੱਥੇ ਦੀ ਕਿੱਥੇ ਲੈ ਜਾਊਗਾ। ਜਿਹੜਾ ਫਲੋ ਹੈ ਨਾ ਪਾਣੀ ਦਾ, ਉਹ ਵੀ ਇੰਨਾ ਤੇਜ਼ ਹੈ ਇੱਥੋਂ। ਮੋਟਾ ਨਹੀਂ ਹੈ, ਸੇਫ ਨਹੀਂ ਹੈ ਇਧਰ। ਕਰੈਕ ਪੈ ਗਿਆ। ਸੇਫ ਨਹੀਂ ਹੈ ਇਧਰ, ਨਹੀਂ ਹੈ ਸੇਫ, ਆਗੇ ਦੇਖੇਗਾ। ਕਹਿੰਦਾ ਅੱਗੇ ਦੇਖਾਂਗੇ। ਗਾਈਡ ਨੇ ਨਾ ਸਾਡੇ ਨੇ ਦੱਸਿਆ ਕਿ ਜੇ ਇਹਦੇ ਵਿੱਚ ਬੰਦਾ ਡਿੱਗ ਪਿਆ ਨਾ, ਵਿਦ ਇਨ ਸੈਕਿੰਡਸ ਡੈਥ ਹੋ ਜਾਊਗੀ, ਕਿਉਂਕਿ ਪਾਣੀ ਇੰਨਾ ਜ਼ਿਆਦਾ ਠੰਡਾ, ਹਾਈਪੋਥਰਮੀਆ ਨਾਲ ਬੰਦਾ ਮਰ ਜਾਊਗਾ। ਤੇ ਕਹਿੰਦਾ ਕੁੱਦ ਕੇ ਤੁਹਾਨੂੰ ਬਾਹਰ ਆਉਣ ਦਾ ਟਾਈਮ ਹੀ ਨਹੀਂ ਮਿਲਣਾ, ਭਾਵੇਂ ਤੁਹਾਨੂੰ ਸਵਿਮਿੰਗ ਆਉਂਦੀ ਆ ਵੀ ਤੁਸੀਂ ਤੈਰ ਕੇ ਤੋਂ ਬਾਹਰ ਨਿਕਲੇ ਹੋਵੋਗੇ। ਜਿਹੜੀ ਇੱਥੋਂ ਡੈਪਥ ਹੈਗੀ, ਕਹਿੰਦਾ ਵੀ ਪੰਦਰਾਂ ਤੋਂ ਵੀਹ ਫੁੱਟ ਡੂੰਘਾ ਇੱਥੋਂ ਜਿੰਨਾ ਸਾਡੇ ਨਾਲ ਜਾ ਰਿਹਾ। ਲੈ ਵੀ ਥੋੜੀ ਜਿਹੀ ਪ੍ਰੋਬਲਮ ਪੈ ਗਈ ਆਚੂ, ਕਹਿੰਦੇ ਅੱਗੇ ਜਿਹੜੀ ਚਾਦਰ ਆ ਉਹ ਟੁੱਟੀ ਹੋਈ ਆ, ਪਤਲੀ ਆ ਮਤਲਬ, ਤਾਂ ਕਰਕੇ ਮਤਲਬ ਕਹਿੰਦੇ ਆਪਾਂ ਕੰਟੀਨਿਊ ਨਹੀਂ ਕਰ ਸਕਦੇ। ਤੇ ਉੱਥੋਂ ਦੀ ਹੁਣ ਇਹਦੇ ਉੱਪਰ ਪਹਾੜ ਉੱਪਰ ਦੀ ਚੜ੍ਹ ਕੇ ਜਾਣਾ ਪਊ। ਪਹਾੜ ਤੇ ਚੜ੍ਹਨ ਲੱਗੀ ਆ ਸਾਰੀ ਟੀਮ। ਕਿਤੇ ਕਿਤੇ ਨਾ ਰਸਤਾ ਇੰਨਾ ਖਤਰਨਾਕ ਹੋ ਜਾਂਦਾ ਤੇ ਆ ਰੱਸੀ ਫੜ ਕੇ ਚੱਲਣਾ ਪੈਂਦਾ। ਚਾਦਰ ਹੇਠਾਂ ਟੁੱਟੀ ਹੁੰਦੀ ਹੈ ਤੇ ਫਿਰ ਇਹਨੂੰ ਫੜ ਫੜ ਲੰਘਣਾ ਪੈਂਦਾ। ਧਿਆਨ ਨਾਲ ਬਾਈ, ਖਿੱਚੀ ਜਾ ਰਹੀ ਹੈ। ਤੇ ਅੱਗੇ ਅੱਗੇ ਸਾਡਾ ਗਾਈਡ ਚੱਲਦਾ, ਉਹ ਚੈੱਕ ਕਰਕੇ ਦੇਖਦਾ ਕਿ ਕਿੱਥੋਂ ਸਹੀ ਆ, ਉੱਥੋਂ ਥੱਲੇ ਤਾਰੂਗਾ। ਉਹ ਦੇਖੋ, ਉਹ ਚਲੇ ਗਏ। ਪਹਿਲਾਂ ਵੱਟਾ ਸੁੱਟਦੇ ਆ, ਰੋੜਾ ਮਾਰਦੇ ਆ ਵਿੱਚ, ਪੱਥਰ ਤੋਂ ਪਤਾ ਲੱਗਦਾ ਆਵਾਜ਼ ਕਿਵੇਂ ਦੀ ਆਉਂਦੀ ਹੈ। ਇਹਨਾਂ ਦਾ ਬਚਪਨ ਇੱਥੇ ਬੀਤਿਆ ਤੇ ਪਤਾ ਲੱਗ ਜਾਂਦਾ ਹੈ। ਆ ਸਕਦੇ ਆ ਥੱਲੇ? ਆ ਜਾਈਏ? ਆ ਜਾਏ। ਚਲੋ, ਪਹਾੜ ਉੱਪਰ ਚੜ੍ਹਦੇ ਜਾਓ, ਥੱਲੇ ਉਤਰਦੇ ਜਾਓ। ਇਹ ਕਿਤੇ ਕਿਤੇ ਨਾ ਬਰਫ਼ ਇੰਨੀ ਉੱਪਰ ਉੱਠੀ ਹੋਈ ਹੈ ਜੀ, ਜਿਵੇਂ ਕਿਸੇ ਨੇ ਥੱਲੋਂ ਸੱਟ ਮਾਰੀ ਹੋਵੇ। ਇਹ ਕਾਹਤੋਂ ਹੁੰਦਾ?
ये तकरीबन अभी दो से तीन फुट का यहाँ पे ये चादर बनी है।
ਅੱਛਾ ਜੀ, ਅੱਛਾ,
तो ये क्या है, रिवर के साथ जो आपके आइसबर्ग्स आते हैं या आइस आती है तो वो इकट्ठी हो जाती है।
ਹਾਂਜੀ,
जैसे यहाँ पे इसके साथ में मेरे ख्याल से रॉक रहा होगा यहाँ पे, तो यहाँ से जो रॉक रहा होगा, यहाँ से जो आइस आएगी वो एक इधर एक ऊपर से अपनी लेयर बनाती रहेगी।
ਅੱਛਾ ਜੀ, ਐਸੇ, ਠੀਕ ਹੈ।
तो लेयर बनेगी तो फिर वो इस तरह का फॉर्मेशन बन जाएगा वहाँ पे।
ਜਿਵੇਂ ਧਰਤੀ ਥੱਲੇ ਟਾਈਟੇਨੀਅਮ ਪਲੇਟਸ ਟਕਰਾਉਂਦੀਆਂ, ਉਵੇਂ ਉੱਪਰ ਆ ਜਾਂਦੀ ਹੈ।
हाँ एग्जैक्टली, बिल्कुल बिल्कुल बिल्कुल। तो ये क्या प्लेट्स वहाँ पे टकराएगी तो माइनस टेम्परेचर होने के कारण वो क्या है, फ्रीज हो जाएगी।
ਠੀਕ ਹੈ, ਅੱਛਾ।
तो जैसी रात होगा तो वो अप, आपस में अपने बॉन्ड्स बना लेगा।
ਇੱਥੋਂ ਹੁਣ ਡੀਪ ਕਿੰਨਾ ਹੋਊਗਾ ਇਹ, ਕਿੰਨਾ ਡੂੰਘਾ ਹੋਊਗਾ?
रिवर रिवर यहाँ पे तकरीबन से तकरीबन आपकी बारह से पंद्रह फीट, हाँ जी, इतनी गहरी है।
ਹਾਂ, ਰਿਵਰ बारह से पंद्रह फीट। नहीं, चादर कितनी है? कित, कितनी?
चादर ही आपकी कम से कम यहाँ पे अभी तीन फीट, तीन से अप ही है यहाँ पे। हाँ जी, काफ़ी स्ट्रॉन्ग चादर है यहाँ पे अभी।
अच्छा, तीन चार फीट चादर।
हाँ जी हाँ जी, पंद्रह फीट रिवर है।
अच्छा, तीन चार फीट चादर है, पंद्रह फीट रिवर है। ਠੀਕ ਹੈ।
हाँ जी
ਇਹ ਪਾਲੀ ਬਾਈ ਦਾ ਬਾਈ ਜਮੀ ਡਰਨੋਂ ਹਟ ਗਿਆ। ਦੇਖੋ ਇੱਥੇ ਤੇੜਾਂ ਖਾਈ ਖੜੀ ਹੈਗੀ ਤੇ ਇਹਦੇ ਤੇੜਾਂ ਦੇ ਉੱਪਰ ਜਾ ਕੇ ਚੜ ਜਾਂਦਾ ਬਾਈ। ਆਹ ਦੇਖੋ ਕਿੰਨੀਆਂ ਤੇੜਾਂ ਖਾਧੀਆਂ ਨੇ। ਮੈਂ ਜਿਹੜਾ ਕਹਿੰਦਾ ਸੀ ਨਾ ਵੀ ਉਫਣੀ ਹੋਈ ਹੈ, ਇਹ ਇਹਦੀ ਗੱਲ ਕਰ ਰਿਹਾ ਸੀ ਮੈਂ। ਆਹ ਦੇਖੋ ਵਿਚਾਲੋਂ ਨਾ ਐ ਉੱਪਰ ਉੱਠੀ ਹੋਈ ਹੈ ਕਿਤੋਂ ਕਿਤੋਂ, ਜਿਵੇਂ ਥੱਲੋਂ ਕਿਸੇ ਨੇ ਚੱਕ ਕੇ ਮਾਰੀ ਹੋਵੇ, ਇੰਨੀ ਉੱਫਣ ਜਾਂਦੀ ਹੈ ਇਹ। ਐ ਤਾਂ ਜੈਸੇ ਨਾ ज्वालामुखी नहीं फटता वैसा हुआ है ना।
हाँ बिल्कुल। अभी आप यहाँ पे भी देख सकते हैं राइट now, देखो एक फुट तो आपको ये अभी इजीली यहाँ पे विजिबल हो रही है।
हाँ जी, हाँ हाँ, कई जगह मैंने देखा है ऐसे दिखती है ना।
हाँ जी हाँ जी, तो ये एक फुट तो अभी इसके यही है, तो इसके नीचे भी यानी कि कम से कम दो फुट है। तो सबसे सबसे स्ट्रॉन्ग चादर आपको इस वाले पोर्शन में अभी आप आप लोग, हाँ जी, अभी आप देख रहे हो यहाँ पे, क्योंकि यहाँ पे सुबह जो सूर्यदेव है वो भी कम आते हैं।
अच्छा, दो फुट इसके नीचे। सबसे स्ट्रॉन्ग यहाँ है। हम्म, सूरज नहीं आता है ना।
हाँ जी।
आ जाओ भाईजान, अंदर मत छलांग लगा देना। चलो चलते रहे। ਦੇਖੋ ਰਸਤੇ 'ਚ ਇਹੋ ਜਿਹੇ ਕੁਛ ਚਸ਼ਮੇ ਆਉਂਦੇ ਆ ਤੇ ਜਿਹੜੇ ਪਹਾੜ ਦੇ ਵਿੱਚੋਂ ਆਟੋਮੈਟਿਕ ਨਿਕਲ ਰਹੇ। ਕੋਈ ਇਹਦਾ ਸੋਰਸ ਕੀ ਹੈ ਇਹਦਾ ਕੁਝ ਨਹੀਂ ਪਤਾ, ਬਸ ਇਹ ਪਹਾੜ ਦੇ ਵਿੱਚੋਂ ਪਾਣੀ ਆ ਰਿਹਾ। ਇਹ ਜੰਮਿਆ ਤਾਂ ਨਹੀਂ ਕਿਉਂਕਿ ਅੰਦਰਲੇ ਪਾਸੇ ਟੈਂਪਰੇਚਰ ਹੈ ਜਿਹੜਾ ਉਹ ਸ਼ਾਇਦ ਮੇਨਟੇਨ ਹੋਊਗਾ, ਤਾਂ ਕਰਕੇ ਇਹ ਜੰਮਿਆ ਨਹੀਂ ਹੈਗਾ। ਤੇ ਪਵਿੱਤਰ ਸਥਾਨ ਹੈ ਉਹ ਦੇਖੋ, ਬੁੱਧ ਧਰਮ ਦਾ ਪਵਿੱਤਰ ਸਥਾਨ ਹੈ ਕਹਿੰਦੇ। ਉਹ ਅੰਦਰੋਂ ਪਾਣੀ ਆ ਰਿਹਾ ਬਸ ਤੇ ਸਿੱਧਾ ਜਾ ਰਿਹਾ ਹੈ ਨਦੀ ਦੇ ਵਿੱਚ। ਇੱਧਰ ਇੱਕ ਕੈਂਪ ਸਾਨੂੰ ਹੋਰ ਮਿਲਿਆ ਤੇ ਇਸ ਤਰ੍ਹਾਂ ਕੈਂਪ ਮਿਲਦੇ ਰਹਿੰਦੇ ਆ, ਬੰਦੇ ਤੁਰਦੇ ਜਾਂਦੇ ਆ। ਸਾਡਾ ਜਿਹੜਾ ਕੈਂਪ ਆ ਉਹ ਅੱਗੇ ਆਊਗਾ ਹਜੇ। ਉਹ ਫਾਈਨਲੀ ਜੀ ਅੱਜ ਦੇ ਦਿਨ ਦਾ ਕੈਂਪ ਪੁਆਇੰਟ ਸਾਡਾ ਆ ਗਿਆ। ਸਾਹਮਣੇ ਟੈਂਟ ਦਿਖਣੇ ਸ਼ੁਰੂ ਹੋ ਗਏ ਤੇ ਇਹ ਰੈਸਟ ਪੁਆਇੰਟ ਹੋਊ ਆਪਣਾ ਅੱਜ ਦਾ। ਸਾਹਮਣੇ ਕੈਂਪ ਟੈਂਟ ਲੱਗੇ ਹੋਏ ਆ ਤੇ ਇੱਥੇ ਅਸੀਂ ਅੱਜ ਸਟੇ ਕਰਨਾ ਹੈਗਾ। ਨੇੜੇ ਚੱਲਦੇ ਆ ਟੈਂਟਾਂ ਦੇ। ਆ ਗਿਆ ਆਪਣਾ ਸਾਰਾ ਸਮਾਨ, ਸਾਰਾ ਦੇਖੋ ਸੈਟਅਪ ਲਾਇਆ ਪਿਆ।
ਬੈਗ ਬੂਗ ਪਹੁੰਚ ਗਏ। हाँ जी, कैसे हो जी? ठीक हो? क्या बनाया, क्या खिलाओगे?
बस अभी चाय और बिस्किट।
चाय बिस्किट, उसके बाद लंच। लंच में क्या बनाया आज?
लंच में आज खिचड़ी बनाई सर।
खिचड़ी, वाह क्या बात है यार। ਇਹ ਬੰਦੇ ਪਹੁੰਚ ਗਏ ਸਾਰੇ ਆਪਣੇ। ਕੱਲ ਦਾ ਸਫ਼ਰ। ਹੈਲੋ ਜੀ, ਕੈਸੇ ਜੀ? ਗੁੱਡ। ਕੱਲ ਦਾ ਸਫ਼ਰ ਅੱਗੇ ਇੱਥੋਂ ਸ਼ੁਰੂ ਹੋਊਗਾ। ਫਿਰ ਡਾਈਨਿੰਗ ਆ ਗਿਆ, ਡਾਈਨਿੰਗ ਵੀ ਪਹਿਲਾਂ ਲੱਗ ਗਿਆ ਆਪਣਾ। ਚਾय ਰੈਡੀ ਹੈ? ਪਹਿਲਾਂ ਕਹਿੰਦੇ ਚਾਹ ਹੀ ਪੀਓ, ਪਹਿਲਾਂ ਚਾਹ ਪੀਣੀ ਆ ਬਾਈ, ਫਿਰ ਦੇਖਦੇ ਟੈਂਟ ਟੁੰਟ। ਸੰਗਤ ਪਹੁੰਚ ਗਈ ਸਾਰੀ।
फीडबैक दे दिया करो उसके बाद, I will be more confident.
Lunch ਹੋ ਗਿਆ ਜੀ, ਹੁਣ ਸਮਾਨ ਸਮੂਨ ਸਾਂਭਣ ਲਈ ਆਪਣਾ ਤੇ ਬੈਗ ਵਗੈਰਾ ਸਾਰੇ ਸਾਡੇ ਇੱਥੇ ਪਹੁੰਚ ਗਏ ਸੀਗੇ। ਤੇ ਕੱਲ ਨੂੰ ਹੁਣ ਇਸ ਤੋਂ ਅੱਗੇ ਕਿੰਨਾ ਕੁ ਜਾਣਾ ਉਹ ਦੇਖਦੇ ਆਂ। ਵੈਸੇ ਮੈਨੂੰ ਮੌਸਮ ਬਹੁਤ ਜ਼ਿਆਦਾ ਖਰਾਬ ਲੱਗਦਾ ਤੇ ਐਂ ਲੱਗ ਰਿਹਾ ਜਿਵੇਂ ਕੱਲ ਨੂੰ ਜਾਂ ਅੱਜ ਰਾਤ ਨੂੰ ਸਨੋਫਾਲ ਦੀ ਸੰਭਾਵਨਾ ਹੋਵੇ। ਜੇ ਮੌਸਮ ਖਰਾਬ ਹੋਇਆ ਫਿਰ ਤਾਂ ਕੰਮ ਹੋਰ ਵੀ ਖਰਾਬ ਹੋ ਜਾਣਾ ਤੇ ਹਾਲਤ ਬੁਰੀ ਹਾਲਤ, ਜਿਹੜੇ ਹਾਲਤ ਤੋਂ ਬੁਰੀ ਹਾਲਤ ਹੋ ਜਾਣੀਗੀ, ਇੰਨਾ ਜ਼ਿਆਦਾ ਖਰਾਬ ਹੋ ਜੂ, ਕਿਉਂਕਿ ਠੰਡ ਤਾਂ ਹੋਣੀ ਇੰਨੀ ਜ਼ਿਆਦਾ ਲੱਗਦੀ ਹੈ। ਖੈਰ ਦੇਖਦੇ ਹਾਂ ਕੱਲ ਨੂੰ ਕੀ ਬਣਦਾ, ਪਹਿਲਾਂ ਆਪਣਾ ਟੈਂਟ ਲਈਏ, ਸਮਾਨ ਰੱਖੀਏ। ਲੈ ਵੀ ਘਰ ਸਾਡੇ ਸਾਨੂੰ ਅਲਾਟ ਹੋ ਗਏ ਤੇ ਆਹ ਮਿਲ ਗਿਆ ਸਾਡਾ ਘਰ। ਇੱਥੇ ਰੱਖ ਲਿਆ ਸੀ ਸਮਾਨ, ਇਹ ਚ ਰੱਖਤਾ ਸਮਾਨ। ਇੱਥੇ ਸਾਡਾ ਘਰ ਹੈਗਾ, ਸਾਡਾ ਟੈਂਟ ਲੱਗਿਆ ਤੇ ਇਹ ਤੋਂ ਥੋੜਾ ਜਿਹਾ ਅੱਗੇ ਜਾ ਕੇ ਜਿਹੜੀ ਕੈਂਪਿੰਗ ਆ ਉਹ ਖਤਮ ਹੋ ਜਾਂਦੀ ਹੈ। ਤੇ ਆਹ ਦੋ ਟੈਂਟ ਲੱਗੇ ਅੱਗੇ, ਅੱਗੇ ਬੋਰਡ ਲੱਗਿਆ ਸਾਹਮਣੇ ਜੀ, ਨਾਟ ਅਲਾਊਡ, ਇਸ ਤੋਂ ਅੱਗੇ ਤੁਸੀਂ ਜਾ ਨਹੀਂ ਸਕਦੇ, ਨਾਟ ਅਲਾਊਡ ਆ। ਇੱਥੇ ਅੱਗੇ ਕੈਂਪਿੰਗ ਖਤਮ ਹੋ ਜਾਂਦੀ ਆ। ਇਹੋ ਜਿਹਾ ਸਾਰਾ ਕੁਛ ਏਰੀਆ ਇਹ। ਦੇਖੋ ਉੱਪਰਲੇ ਪਾਸੇ ਕਿੰਨਾ ਬੱਦਲ ਚੜਿਆ ਰਿਹਾ। ਮੌਸਮ ਜਿੰਨਾ ਕਹਿ ਸਕਦੇ ਹੋ ਓਨਾ ਜ਼ਿਆਦਾ ਖਰਾਬ ਆ। ਮੈਂ ਅੰਦਾਜ਼ੇ ਲਾਏ ਜਾ ਰਹੇ ਸੀਗੇ ਵੀ ਮੌਸਮ ਹੋਰ ਖਰਾਬ ਹੋਊਗਾ, ਸੋ ਟਾਈਮ ਨਾਲ ਹੀ ਸ਼ੁਰੂ ਹੋ ਗਿਆ। ਤੇ ਸਾਨੂੰ ਤਾਂ ਐਂ ਸੀ ਵੀ ਰਾਤ ਤੱਕ ਹਜੇ ਬਰਫਬਾਰੀ ਦੀ ਉਮੀਦ ਸੀ, ਪਰ ਸ਼ਾਮ ਦੇ ਚਾਰ ਵਜੇ, ਚਾਰ ਵਜੇ ਸ਼ੁਰੂ ਹੋ ਗਈ। ਰਾਤ ਤੱਕ ਦਾ ਮੌਸਮ ਮੇਰੇ ਖਿਆਲ 'ਚ ਟੈਂਪਰੇਚਰ ਬਹੁਤ ਜ਼ਿਆਦਾ ਡਿੱਗ ਜਾਣਾ। ਹੁਣ ਕੱਲ ਦਾ ਕਿਵੇਂ ਬਣਨਾ, ਅੱਗੇ ਜਾਣਾ ਨਹੀਂ ਜਾਣਾ, ਉਹਦਾ ਹਜੇ ਸਾਨੂੰ ਕਲੀਅਰ ਨਹੀਂ, ਕਿਉਂਕਿ ਜੇ ਮੌਸਮ ਖਰਾਬ ਹੈ ਤਾਂ ਫਿਰ ਅਸੀਂ ਇਸ ਤੋਂ ਅੱਗੇ ਵੀ ਨਹੀਂ ਜਾ ਸਕਾਂਗੇ ਤੇ ਇੱਥੋਂ ਨਿਕਲਣਾ ਵੀ ਬਹੁਤ ਮੁਸ਼ਕਲ ਹੋ ਜਾਊਗਾ। ਪਤਾ ਨਹੀਂ ਹੁਣ ਕਿੰਨਾ ਟਾਈਮ ਚੱਲ ਕੇ ਕਦੋਂ ਇਹ ਬੰਦ ਹੋਊ, ਤੇ ਉਹ ਕੱਲ ਦੇ ਵਲੌਗ 'ਚ ਦੇਖਾਂਗੇ। ਸੋ ਤੁਸੀਂ ਇੰਤਜ਼ਾਰ ਕਰਿਓ ਅਗਲੇ ਵਲੌਗ ਦਾ। ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਹੈ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਹੁਣ ਅੱਗੇ ਕੱਲ ਨੂੰ ਕੰਟੀਨਿਊ ਕਰਾਂਗੇ। ਤੇ ਰਾਤ ਅੱਜ ਦੀ ਬੜੀ ਮੁਸ਼ਕਲ ਹੋਣ ਵਾਲੀ ਹੈ, ਬਹੁਤ ਮੁਸ਼ਕਲ ਹੈ ਰਾਤ ਰੰਗੂ ਲੰਘੂਗੀ, ਇੰਨੀ ਜ਼ਿਆਦਾ ਠੰਡ ਹੋ ਜਾਣੀ ਹੈ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।